gianiharpreetsingh B J P ਦੇ ਆਗੂ ਤਜਿੰਦਰ ਸਿੰਘ ਸਰਾਂ ਦੇ ਨਾਲ ਬੈਠੇ ਨੇ ਪੰਜ ਤਾਰਾ ਹੋਟਲ ਦੇ ਵਿੱਚ। ਮੁਲਾਕਾਤ ਚੱਲ ਰਹੀ ਹੈ ਕਿ ਗੱਠਜੋੜ ਦੇ ਵੱਲ, ਉਹ ਜਿਹੜੀ ਤਸਵੀਰ ਦੀ ਸੱਚਾਈ ਕੀ ਹੈ?
ਇੱਕ ਅਕਾਲੀ ਦਲ ਦੀ ਯੂਥ ਪ੍ਰਧਾਨਗੀ ਤੇ ਬੈਠੇ ਹੋਏ ਪਰਸਨ, ਉਹਨਾਂ ਨੂੰ ਇਹ ਗੱਲਾਂ ਸ਼ੋਭਦੀਆਂ ਨਹੀਂ।
ਹੂੰ
ਇਹ ਇੱਕ ਸਾਡੇ ਕਾਮਨ ਫਰੈਂਡ ਦੇ ਨਾਲ ਬੈਠ ਕੇ ਡਿਨਰ ਕਰਨ ਦੀ ਇੱਕ ਤਸਵੀਰ ਸੀਗੀ, ਜਿਹੜੀ ਇਹਨਾਂ ਨੇ ਚੋਰੀ ਸਾਡੇ ਤੋਂ ਖਿੱਚੀ। ਮੈਂ ਕਹਿਣਾ ਚਾਹੁੰਦਾ ਵਾਂ, ਜੇ ਇਹਨਾਂ ਨੂੰ ਫੋਟੋ ਦੀ ਜ਼ਰੂਰਤ ਸੀਗੀ ਤੇ ਸਾਡੇ ਨਾਲ ਕੋਲੇ ਖੜ੍ਹ ਕੇ ਖਿਚਾ ਲੈਂਦੇ, ਚੋਰੀ ਖਿੱਚਣ ਦੀ ਕੀ ਜ਼ਰੂਰਤ ਪੈ ਗਈ ਇਹਨਾਂ ਨੂੰ?
ਹੂੰ
ਐਸੀ ਕਿੰਨੀ ਕੁ ਇਹਨਾਂ ਦੀ ਰਾਜਨੀਤੀ ਗਿਰ ਗਈ ਹੈ ਕਿ ਜਿਹੜੀ ਇਹ ਚੋਰੀ ਫੋਟੋਆਂ ਖਿੱਚਣ ਦੀ ਇਹਨਾਂ ਨੂੰ ਜ਼ਰੂਰਤ ਪੈ ਗਈ। ਤੇ ਇਹਦੇ ਉੱਤੇ ਮੈਂ ਸਮਝਦਾ ਕੋਈ ਕਿੰਤੂ ਪਰੰਤੂ ਕਰਨ ਦੀ ਜਿਹੜੀ ਹੈ ਜ਼ਰੂਰਤ ਨਹੀਂ, ਸਿਵਾਏ ਇਸ ਓਛੀ ਹਰਕਤ ਤੋਂ।
ਹੂੰ ਬੁਲਾਇਆ ਉਹਨਾਂ ਨੇ ਸੀ ਕਿ ਤੁਸੀਂ ਬੁਲਾਇਆ ਸੀ
ਸਾਡੇ ਕਾਮਨ ਮਿੱਤਰ ਨੇ ਬੁਲਾਇਆ ਸੀਗਾ ਦੋਵਾਂ ਨੂੰ।
ਕਿ ਜਿਹੜੀ B J P ਦੇ ਨਾਲ ਕੋਈ ਗੱਠਜੋੜ ਨੂੰ ਲੈ ਕੇ ਚਰਚਾ ਜਾਂ ਮੀਟਿੰਗ ਹੈ?
ਨਹੀਂ ਨਹੀਂ ਕੁਲਵਿੰਦਰ ਜੀ, ਇਹ ਬਿਲਕੁਲ ਗਲਤ ਗੱਲ ਹੈ, ਮੈਂ ਤਾਂ ਖੰਡਨ ਕਰਦਾ ਵਾਂ। ਜੇ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੋਏਗੀ, ਸਾਡੀ ਸੀਨੀਅਰ ਲੀਡਰਸ਼ਿਪ ਇਹਦੇ ਉੱਤੇ ਤੈਅ ਕਰੇਗੀ, ਡਿਸਾਈਡ ਕਰੇਗੀ।
ਕਹਿੰਦੇ ਕਿ ਤਜਿੰਦਰ ਸਰਾਂ ਇਹ ਸਾਰੀਆਂ ਜਿਹੜੀਆਂ ਨੇ ਉਹ ਮੀਟਿੰਗਾਂ ਕਰਾਉਂਦੇ ਨੇ, ਟਾਈ ਅਪ ਕਰਾਉਂਦੇ ਨੇ ਕੇਂਦਰੀ ਲੀਡਰਸ਼ਿਪ ਦੇ ਨਾਲ। ਜਿਹੜਾ ਪਿਛਲਾ ਜਿਹੜੀ ਕੜੀ ਆ ਉਹ ਤਜਿੰਦਰ ਸਰਾਂ ਆ।
ਅਸੀਂ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਤਗੜਾ ਕਰ ਰਹੇ ਹਾਂ, ਇਸ ਗੱਲ ਨੂੰ ਤੁਸੀਂ ਵੀ ਭਲੀ ਭਾਂਤੀ ਜਾਣਦੇ ਹੋ, ਤੇ ਇਸ ਗੱਲ ਨਾਲ ਇਹ ਦੂਜੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਵਾ, ਇਹ ਵੀ ਭਲੀ ਭਾਂਤੀ ਜਾਣਦੀਆਂ, ਜਿਸ ਵਜ੍ਹਾ ਦੇ ਨਾਲ ਇਸ ਡਰ ਦੇ ਮਾਹੌਲ ਦੇ ਨਾਲ ਉਹ ਇਸ ਤਰੀਕੇ ਦੀਆਂ ਓਛੀਆਂ ਹਰਕਤਾਂ ਕਰਦੇ ਆ, ਲਾਂਛਨ ਲਾਉਂਦੇ ਆ।
ਪੰਜਾਬ ਨੂੰ ਲੈ ਕੇ B J P ਦਾ ਕੀ ਪਲਾਨ ਹੈ?
ਭਾਰਤੀ ਜਨਤਾ ਪਾਰਟੀ ਅੱਜ ਇੰਨੇ ਸਮਰੱਥ ਤੇ ਇੰਨੇ ਮਜ਼ਬੂਤ ਆ ਪੰਜਾਬ ਦੇ ਵਿੱਚ ਕਿ ਸਾਨੂੰ ਕਿਸੇ ਤੀਜੀ ਧਿਰ ਦੀ ਜ਼ਰੂਰਤ ਨਹੀਂ।
ਹੂੰ ਇਹੀ ਗੱਲ ਸੁਖਬੀਰ ਸਿੰਘ ਬਾਦਲ ਕਹਿੰਦੇ ਆ।
ਉਹਨਾਂ ਦੀ ਤੇ ਜ਼ਮੀਨ, ਸਿਆਸੀ ਜ਼ਮੀਨ ਜਿਹੜੀ ਉਹਨਾਂ ਦੀ ਖਿਸਕ ਚੁੱਕੀ ਹੈ।
ਹੂੰ
ਉਹਨਾਂ ਨੂੰ ਤੇ ਲੋਕ ਥੜੇ ਨਹੀਂ ਚੜ੍ਹਨ ਦਿੰਦੇ, ਉਹਨਾਂ ਨੂੰ ਤੇ ਲੋਕ ਕੀ ਕੀ ਉਹਨਾਂ ਨੂੰ ਮਾਨ ਸਨਮਾਨ ਉਹਨਾਂ ਦਾ ਕਰਦੇ ਆ, ਤੁਹਾਨੂੰ ਭਲੀ ਭਾਂਤੀ ਪਤਾ ਸਾਡੇ ਨਾਲੋਂ ਜ਼ਿਆਦਾ।
ਕੇਂਦਰ ਦੀਆਂ ਕਹਿੰਦੇ ਏਜੰਸੀਆਂ ਨੇ ਇਹ ਸਾਰਾ ਜਿਹੜਾ ਇੱਕ ਨਵੀਂ ਅਕਾਲੀ ਦਲ ਖੜੀ ਕੀਤੀ ਆ, ਇਹਨਾਂ ਦੇ ਨਾਲ ਗੱਠਜੋੜ ਕਰਕੇ ਇਲੈਕਸ਼ਨ ਲੜਨਾ ਚਾਹੁੰਦੇ ਆ ਦੋ ਹਜ਼ਾਰ ਸਤਾਈ।
ਨਵਾਂ ਜਿਹੜਾ ਅਕਾਲੀ ਦਲ ਬਣਿਆ ਵਾ, ਨਾ ਤੇ ਕਿਸੇ ਨੇ ਬਣਾਇਆ ਹੈ ਤੇ ਨਾ ਕਿਸੇ ਦੇ ਕਹਿਣ ਤੇ ਬਣਿਆ ਹੈ, ਤੇ ਨਾ ਹੀ ਇਹਦੇ ਪਿੱਛੇ ਕੋਈ ਕਿਸੇ ਤਰ੍ਹਾਂ ਦੀ ਕਿਸੇ ਸਿਆਸੀ ਕੋਈ ਸਵਾਰਥ ਆ।
ਕਿ ਅਸੀਂ ਡਿਊਟੀ ਲਾਈ ਸੀ ਬੀਬਾ ਹਰਸਿਮਰਤ ਕੌਰ ਬਾਦਲ ਦੀ, ਭਾਜਪਾ ਨੇ, ਮਤਲਬ ਭਾਜਪਾ ਦਾ ਜ਼ਿਕਰ ਕਰਦੇ ਉਦੋਂ ਉਹ ਕਾਂਗਰਸ 'ਚ ਸੀ। ਕਹਿੰਦੇ ਕਿ ਡਿਊਟੀ ਲਗਾਈ ਗਈ ਸੀ, ਇਹਨਾਂ ਨੂੰ ਕਿਹਾ ਗਿਆ ਸੀ ਕਿ ਤੁਸੀਂ ਕਿਸਾਨਾਂ ਦੇ ਨਾਲ ਗੱਲਬਾਤ ਕਰੋ, ਉਸ ਤੋਂ ਬਾਅਦ ਅਸੀਂ ਇਹ ਜਿਹੜੇ ਬਿੱਲ ਲੈ ਕੇ ਆਵਾਂਗੇ। ਕਹਿੰਦੇ ਇਹਨਾਂ ਨੇ ਆਪਣੀ ਡਿਊਟੀ ਨਹੀਂ ਨਿਭਾਈ।
ਅਕਾਲੀ ਦਲ ਬਾਦਲ ਨੇ ਕੇਂਦਰ ਨੂੰ ਗੁੰਮਰਾਹ ਕੀਤਾ ਕਿਸਾਨੀ ਬਿੱਲਾਂ ਨੂੰ ਲੈ ਕੇ, ਜਿਹਦਾ ਖਾਮਿਆਜਾ ਅੱਜ ਇਹ ਆਪ ਭੁਗਤ ਰਹੇ ਆ।
BJP ਨੂੰ ਨਹੀਂ ਭੁਗਤਣਾ ਪਿਆ?
BJP ਨੇ ਜਦੋਂ ਕਿਸਾਨਾਂ ਨੇ ਕਹਿ ਦਿੱਤਾ ਵੀ ਸਾਨੂੰ ਇਹ ਪਸੰਦ ਨਹੀਂ ਹੈਗੇ, ਨਾ ਮਨਜ਼ੂਰ ਹੈ ਸਾਨੂੰ, ਤੇ ਕੇਂਦਰ ਸਰਕਾਰ ਨੇ ਆਪਣਾ ਫੈਸਲਾ ਬਦਲ ਲਿਆ, ਕਹਿੰਦੇ ਠੀਕ ਹੈ।
ਬਹੁਤ ਸਾਰੇ ਕਿਹਾ ਜਾ ਰਿਹਾ ਕਿ BJP ਸਿੱਖ ਚਿਹਰੇ ਲਿਆ ਰਹੀ ਹੈ, ਬਹੁਤ ਸਾਰੇ ਪੁਰਾਣੇ ਜਿਹੜੇ ਲੀਡਰ ਨੇ ਉਹ ਜਾਂ ਟਕਸਾਲੀ ਜਿਹੜੇ ਭਾਜਪਾਈ ਨੇ ਉਹਨਾਂ ਨੂੰ ਪਿੱਛੇ ਕੀਤਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਜਿਹੜੇ ਸਿੱਖ ਵੋਟਰ ਨੇ ਉਹਨਾਂ ਨੂੰ ਫੋਕਸ ਕਰਨਾ ਚਾਹੁੰਦੀ BJP.
ਬਿਲਕੁਲ ਗਲਤ ਗੱਲ ਹੈ ਕੁਲਵਿੰਦਰ ਜੀ। ਇਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੇ ਨਾਲ ਅੱਜ ਪੰਜਾਬ ਦਾ ਹਰ ਨਾਗਰਿਕ, ਹਰ ਬੰਦਾ ਜੁੜਨਾ ਚਾਹੁੰਦਾ ਹੈ, ਉਹ ਜੁੜ ਰਹੇ ਆ, ਉਹਨਾਂ ਦਾ welcome ਹੈ।
ਹੂੰ
ਉਹਦੇ ਵਿੱਚ ਇਕੱਲੇ ਸਿੱਖ ਹੀ ਨਹੀਂ, ਪੰਜਾਬ ਦੇ ਵਿੱਚ ਰਹਿੰਦੇ ਸਿੱਖ, ਨਾਨ ਸਿੱਖ ਸਾਰੇ ਲੋਕ ਜੁੜ ਰਹੇ, ਸਾਰਿਆਂ ਦਾ welcome ਹੈ।
ਬਹੁਤ ਸਾਰੀ ਨਿਰਾਸ਼ਾ ਜਿਹੜੀ ਉਹ ਵੋਟਰਾਂ ਦੇ ਵਿੱਚ ਹੈਗੀ, ਖਾਸ ਕਰਕੇ ਜਿਹੜਾ ਪੇਂਡੂ ਵੋਟਰ ਹੈ BJP ਨੂੰ ਲੈ ਕੇ।
ਬਿਲਕੁਲ ਇਹ ਗਲਤ ਗੱਲ ਹੈ। ਪਿੰਡਾਂ ਦੇ ਲੋਕ ਅੱਜ ਸਾਨੂੰ ਸਗੋਂ ਸਭ ਤੋਂ ਜ਼ਿਆਦਾ ਪਿਆਰ ਕਰਦੇ ਆ, ਸਭ ਤੋਂ ਜ਼ਿਆਦਾ ਸਤਿਕਾਰ ਸਾਨੂੰ ਦਿੰਦੇ ਆ, ਕਹਿੰਦੇ ਵੀ ਜੇ ਸਾਨੂੰ ਬਚਾ ਸਕਦੀ ਹੈ ਤੇ ਭਾਜਪਾ ਬਚਾ ਸਕਦੀ ਹੈ।
ਕਹਿੰਦੇ ਕਿ ਜਿਹੜਾ ਸਿੱਖ ਇਸ਼ੂ ਆ, ਸਿੱਖ ਇਸ਼ੂ ਬੰਦੀ ਸਿੰਘਾਂ ਦਾ ਇਸ਼ੂ ਆ, ਪਿਛਲੇ ਦਿਨਾਂ ਦੇ ਵਿੱਚ ਰਵਨੀਤ ਬਿੱਟੂ ਹੋਣੀ ਉਸ ਇਸ਼ੂ ਨੂੰ ਐਡਰੈਸ ਕਰਦੇ ਰਹੇ ਖਾਸ ਕਰਕੇ, ਤੇ ਉਹ ਇਸ਼ੂ ਦੇ ਉੱਤੇ ਭਾਜਪਾ ਕੀ ਸੋਚ ਰਹੀ ਹੈ? ਕਿਉਂਕਿ ਪਿਛਲੇ ਸਮੇਂ ਦੇ ਵਿੱਚ ਵਾਅਦਾ ਵੀ ਜਿਹੜਾ ਅਮਿਤ ਸ਼ਾਹ ਹੋਣਾ ਨੇ ਕੀਤਾ ਸੀ ਉਸ ਗੱਲ ਦੇ ਉੱਤੇ।
ਬੰਦੀ ਸਿੱਖਾਂ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ, ਮੈਕਸੀਮਮ ਬੰਦੀ ਸਿੱਖ ਜਿੰਨੇ ਆ ਉਹ ਅੱਜ ਕੁਝ ਲੋਕ ਪਰੋਲ ਤੇ ਬਾਹਰ ਆ, ਕੁਝ ਲੋਕ ਪਰਮਾਨੈਂਟ ਬੇਲ ਦੇ ਉੱਤੇ ਬਾਹਰ ਆ।
ਹੂੰ
ਜਿਹੜੇ ਲੋਕਾਂ ਦਾ ਕੋਈ ਟਰਾਇਲ ਪੈਂਡਿੰਗ ਹੈ, ਉਹ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਜਿਹੜਾ ਮਸਲਾ ਫਸਿਆ ਹੋਇਆ ਵਾ, ਉਹ ਕਾਨੂੰਨੀ ਪ੍ਰਕਿਰਿਆ ਦੇ ਨਾਲ ਹੱਲ ਹੋਣਾ ਹੈ।
ਹੂੰ
ਜਾਂ ਤੇ ਮੈਕਸੀਮਮ ਪਰੋਲ ਦੇ ਉੱਤੇ ਬਾਹਰ ਹੈ, ਜਾਂ
ਮਤਲਬ ਜਿਨ੍ਹਾਂ ਨੇ ਜਿਨ੍ਹਾਂ ਨੇ ਉਮਰ ਕੈਦ ਦਾ ਜਿਨ੍ਹਾਂ ਜਿੰਨੀ ਮਤਲਬ ਸਜ਼ਾ ਹੋਈ ਸੀ ਉਹ ਪੂਰੀ ਕਰ ਲਈ, ਕਿ ਉਹਨਾਂ ਨੂੰ ਛੱਡਿਆ ਜਾਊਗਾ?
ਜਿਨ੍ਹਾਂ ਦੀ ਸਜ਼ਾ ਪੂਰੀ ਹੋ ਚੁੱਕੀ ਆ ਉਹਨਾਂ ਨੂੰ ਬਿਲਕੁਲ ਰਿਹਾ ਕੀਤਾ ਜਾਊਗਾ, ਛੱਡਿਆ ਜਾਊਗਾ, ਤੇ ਉਹ ਵੀ ਅੱਜ ਉਹ ਲੋਕ ਵੀ ਜਿਹੜੇ ਆ ਉਹ ਪਰੋਲ ਦੇ ਉੱਤੇ ਬਾਹਰ ਆ ਜਾਂ ਪਰਮਾਨੈਂਟ ਬੇਲਾਂ ਦੇ ਉੱਤੇ ਬਾਹਰ ਆ।
The Punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਛਲੇੜੀ। ਪਿਛਲੇ ਦਿਨਾਂ ਦੇ ਵਿੱਚ ਨਵੇਂ ਅਕਾਲੀ ਦਲ, ਜੋ ਕਿ ਜਿਹਨੂੰ ਕਿਹਾ ਜਾਂਦਾ ਕਿ ਪੁਨਰ ਸਰਜੀਤ ਅਕਾਲੀ ਦਲ ਕੀਤਾ ਜਾਂਦਾ, ਉਹਨਾਂ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਹੋਣਾ ਦੀ ਤਸਵੀਰ ਜਿਹੜੀ ਹੈ ਇੱਕ ਵਾਇਰਲ ਕੀਤੀ ਜਾਂਦੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦੇ ਵੱਲੋਂ, ਜਿਸ ਦੇ ਜਿਸ ਵਿਅਕਤੀ ਦੇ ਨਾਲ ਉਹ ਤਸਵੀਰ ਸਾਂਝੀ ਜਿਹੜੀ ਕੀਤੀ ਜਾਂਦੀ ਹੈ ਜੋ ਵਾਇਰਲ ਹੁੰਦੀ ਹੈ, ਉਹ ਵਿਅਕਤੀ ਤਜਿੰਦਰ ਸਿੰਘ ਸਰਾਂ ਦੱਸੇ ਜਾਂਦੇ ਨੇ, BJP ਦੇ ਜਿਹੜੇ ਆਗੂ ਦੱਸੇ ਜਾਂਦੇ ਨੇ। ਅੱਜ ਉਹ ਸਾਡੇ ਨਾਲ ਇਸ ਮੁਲਾਕਾਤ ਦੇ ਵਿੱਚ ਮੌਜੂਦ ਰਹਿਣਗੇ ਤੇ ਉਸ ਸਾਰੀ ਤਸਵੀਰ ਦੀ ਸੱਚਾਈ ਤੇ ਜੋ ਕੁਝ ਦਾਅਵੇ ਜਿਹੜੇ ਅਕਾਲੀ ਦਲ ਦੇ ਵੱਲੋਂ ਕੀਤੇ ਜਾ ਰਹੇ ਨੇ, ਉਹ ਸਾਰੀਆਂ ਗੱਲਾਂ ਬਾਤਾਂ ਉਹਨਾਂ ਦੇ ਕੋਲੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਤਾਂ ਮੇਰੇ ਨਾਲ ਮੌਜੂਦ ਨੇ ਤਜਿੰਦਰ ਸਿੰਘ ਸਰਾਂ। ਸਰਾਂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਕੁਲਵਿੰਦਰ ਜੀ ਤੇ ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ ਜੋ ਲੋਕ ਇਹ ਪ੍ਰੋਗਰਾਮ ਦੇਖ ਰਹੇ ਆ।
ਹੂੰ ਸਰਾਂ ਸਾਹਿਬ, ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਖਾਸ ਕਰਕੇ ਸੁਖਬੀਰ ਸਿੰਘ ਬਾਦਲ ਹੋਣਾ ਦੇ ਧੜੇ ਦੇ ਲੀਡਰ ਨੇ ਸਰਬਜੀਤ ਸਿੰਘ ਝਿੰਜਰ, ਉਹਨਾਂ ਦੇ ਵੱਲੋਂ ਤੁਹਾਡੀ ਤਸਵੀਰ ਗਿਆਨੀ ਹਰਪ੍ਰੀਤ ਸਿੰਘ ਹੋਣਾ ਦੇ ਨਾਲ ਜਿਹੜੀ ਹੈ ਉਹ ਪੋਸਟ ਕੀਤੀ ਜਾਂਦੀ ਹੈ ਤੇ ਉਹਨਾਂ ਦੇ ਵੱਲੋਂ ਲਿਖਿਆ ਜਾਂਦਾ ਕਿ ਵੱਡੇ ਖੁਲਾਸੇ ਕੀਤੇ ਨੇ ਮੈਂ ਕਿ ਗਿਆਨੀ ਹਰਪ੍ਰੀਤ ਸਿੰਘ BJP ਦੇ ਆਗੂ ਤਜਿੰਦਰ ਸਿੰਘ ਸਰਾਂ ਦੇ ਨਾਲ ਬੈਠੇ ਨੇ ਪੰਜ ਤਾਰਾ ਹੋਟਲ ਦੇ ਵਿੱਚ ਤੇ ਇੱਥੇ ਮੁਲਾਕਾਤ ਚੱਲ ਰਹੀ ਹੈ ਕਿ ਗੱਠਜੋੜ ਦੇ ਵੱਲ। ਉਹ ਜਿਹੜੀ ਤਸਵੀਰ ਦੀ ਸੱਚਾਈ ਕੀ ਹੈ?
ਕੁਲਵਿੰਦਰ ਜੀ, ਇਹ ਬੜੀ ਇੱਕ ਹਾਸੋਹੀਣੀ ਗੱਲ ਆ। ਮੈਂ ਸਮਝਦਾ ਇੰਨੇ ਮੈਚੁਰ ਤੇ ਇੰਨੇ ਸਮਝਦਾਰ ਲੋਕ ਵੀ ਇਸ ਤਰੀਕੇ ਦੀਆਂ ਗੱਲਾਂ ਕਰਨ। ਇੱਕ ਅਕਾਲੀ ਦਲ ਦੀ ਯੂਥ ਪ੍ਰਧਾਨਗੀ ਤੇ ਬੈਠੇ ਹੋਏ ਪਰਸਨ, ਉਹਨਾਂ ਨੂੰ ਇਹ ਗੱਲਾਂ ਸ਼ੋਭਦੀਆਂ ਨਹੀਂ।
ਹੂੰ
ਇਹ ਕੋਈ ਸੀਕਰਟ ਮੁਲਾਕਾਤ ਨਹੀਂ ਸੀ, ਇਹ ਕੋਈ ਗੁਪਤ ਮੀਟਿੰਗ ਨਹੀਂ ਸੀ, ਇਹ ਇੱਕ ਸਾਡੇ ਕਾਮਨ ਫਰੈਂਡ ਦੇ ਨਾਲ ਬੈਠ ਕੇ ਡਿਨਰ ਕਰਨ ਦੀ ਇੱਕ ਤਸਵੀਰ ਸੀਗੀ ਜਿਹੜੀ ਇਹਨਾਂ ਨੇ ਚੋਰੀ ਸਾਡੇ ਤੋਂ ਖਿੱਚੀ।
ਹੂੰ ਹੂੰ
ਮੈਂ ਕਹਿਣਾ ਚਾਹੁੰਦਾ ਵਾਂ, ਜੇ ਇਹਨਾਂ ਨੂੰ ਫੋਟੋ ਦੀ ਜ਼ਰੂਰਤ ਸੀਗੀ ਤੇ ਸਾਡੇ ਨਾਲ ਕੋਲੇ ਖੜ੍ਹ ਕੇ ਖਿਚਾ ਲੈਂਦੇ, ਚੋਰੀ ਖਿੱਚਣ ਦੀ ਕੀ ਜ਼ਰੂਰਤ ਪੈ ਗਈ ਇਹਨਾਂ ਨੂੰ?
ਹੂੰ
ਐਸੀ ਕਿੰਨੀ ਕੁ ਇਹਨਾਂ ਦੀ ਰਾਜਨੀਤੀ ਗਿਰ ਗਈ ਹੈ ਕਿ ਜਿਹੜੀ ਇਹ ਚੋਰੀ ਫੋਟੋਆਂ ਖਿੱਚਣ ਦੀ ਇਹਨਾਂ ਨੂੰ ਜ਼ਰੂਰਤ ਪੈ ਗਈ।
ਹੂੰ
ਰਹੀ ਗੱਲ ਉਸ ਮੁਲਾਕਾਤ ਦੀ, ਉਹ ਮੁਲਾਕਾਤ ਇੱਕ ਨਾਰਮਲ ਸਾਂਝ ਦੇ ਵਿੱਚ ਮੁਲਾਕਾਤ ਸੀ ਸਾਡੀ। ਅਸੀਂ ਬਹੁਤ ਪੁਰਾਣੇ ਇੱਕ ਦੂਜੇ ਨੂੰ ਜਾਣਦੇ ਹਾਂ। ਕਾਮਨ ਫਰੈਂਡ ਜਿਹੜਾ ਸਾਡਾ, ਉਹ ਵੀ ਸਾਡਾ ਪੁਰਾਣਾ ਵਾਕਬ ਹੈ, ਅਮਰੀਕਾ ਦਾ ਕਾਰੋਬਾਰੀ ਹੈ, ਬਿਜ਼ਨਸਮੈਨ ਬੰਦਾ ਹੈ। ਉਹ ਵੀ ਸਿੰਘ ਸਾਹਿਬ ਜੀ ਨੂੰ ਜਾਣਦੇ ਆ, ਮੈਂ ਵੀ ਜਾਣਦਾ ਵਾਂ। ਉਹਨਾਂ ਨੇ ਸਾਨੂੰ ਬੁਲਾਇਆ, ਅਸੀਂ ਡਿਨਰ ਦੇ ਉੱਤੇ ਚਲੇ ਗਏ ਤੇ ਇਸ ਦੇ ਵਿੱਚ ਕੁਛ ਵੀ ਗਲਤ ਨਹੀਂ ਸੀ। ਅਸੀਂ ਪਬਲਿਕ ਪਲੇਸ ਤੇ, ਜਨਤਕ ਪਲੇਸ ਦੇ ਉੱਤੇ ਬੈਠੇ ਸੀਗੇ, ਹੋਟਲ ਦੀ ਲੌਬੀ 'ਚ ਬੈਠੇ ਹਾਂ, ਤੇ ਇਹਦੇ ਉੱਤੇ ਮੈਂ ਸਮਝਦਾ ਕੋਈ ਕਿੰਤੂ ਪਰੰਤੂ ਕਰਨ ਦੀ ਜਿਹੜੀ ਹੈ ਜ਼ਰੂਰਤ ਨਹੀਂ, ਸਿਵਾਏ ਇਸ ਓਛੀ ਹਰਕਤ ਤੋਂ।
ਹੂੰ ਬੁਲਾਇਆ ਉਹਨਾਂ ਨੇ ਸੀ ਕਿ ਤੁਸੀਂ ਬੁਲਾਇਆ ਸੀ?
ਸਾਡੇ ਕਾਮਨ ਮਿੱਤਰ ਨੇ ਬੁਲਾਇਆ ਸੀਗਾ ਦੋਵਾਂ ਨੂੰ। ਉਹ ਕਹਿੰਦੇ ਮੈਂ ਅਮਰੀਕਾ ਤੋਂ ਆਇਆ ਹੋਇਆ ਵਾਂ। ਜਿਹੜੇ ਅਮਰੀਕਾ ਤੋਂ ਲੋਕ ਆਉਂਦੇ ਆ, ਬੇਸਿਕਲੀ ਉਹਨਾਂ ਦਾ ਇੱਕ ਕਲਚਰ ਹੈ ਕਿ ਡਿਨਰ ਤੇ ਮਿਲਣਾ, ਬ੍ਰੇਕਫਾਸਟ ਤੇ ਮਿਲਣਾ ਜਾਂ ਲੰਚ ਤੇ ਮਿਲ ਲੈਣਾ, ਨਾਲੇ ਗੱਲਬਾਤ ਕਰ ਲੈਣੀ, ਨਾਲੇ ਇੱਕ ਟਾਈਮ ਆਪਣਾ ਕੁਆਲਿਟੀ ਟਾਈਮ ਸਪੈਂਡ ਕਰ ਲੈਣਾ।
ਠੀਕ ਹੈ। ਹੂੰ ਹੂੰ ਕਿਉਂ ਪਰ ਉਸ ਨੂੰ ਦੇਖਿਆ ਇਹ ਜਾ ਰਿਹਾ ਹੈ ਕਿ ਉਹ ਜਿਹੜੀ ਤਸਵੀਰ ਹੈ ਸ਼ਾਇਦ ਉਹ ਗੱਠਜੋੜ ਨੂੰ ਲੈ ਕੇ, ਕਿ ਜਿਹੜੀ BJP ਦੇ ਨਾਲ ਕੋਈ ਗੱਠਜੋੜ ਨੂੰ ਲੈ ਕੇ ਚਰਚਾ ਜਾਂ ਮੀਟਿੰਗ ਹੈ।
ਜੀ। ਨਹੀਂ ਨਹੀਂ ਕੁਲਵਿੰਦਰ ਜੀ, ਇਹ ਬਿਲਕੁਲ ਗਲਤ ਗੱਲ ਹੈ, ਮੈਂ ਤਾਂ ਖੰਡਨ ਕਰਦਾ ਵਾਂ। ਜੇ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੋਏਗੀ, ਸਾਡੀ ਸੀਨੀਅਰ ਲੀਡਰਸ਼ਿਪ ਇਹਦੇ ਉੱਤੇ ਤੈਅ ਕਰੇਗੀ, ਡਿਸਾਈਡ ਕਰੇਗੀ।
ਹੂੰ
ਸਾਡੀ ਕੇਂਦਰੀ ਲੀਡਰਸ਼ਿਪ ਬੈਠੀ ਆ, ਉਹ ਤੈਅ ਕਰਨਗੇ, ਉਹਨਾਂ ਦੇ ਡਿਸੀਜਨਸ ਹੁੰਦੇ ਆ। ਬਾਕੀ ਰਹੀ ਗੱਲ ਇਹ ਗੱਠਜੋੜ ਵਾਲੀਆਂ ਗੱਲਾਂ, ਇਹ ਸਭ ਝੂਠੀਆਂ ਗੱਲਾਂ ਵਾ।
ਪਰ ਚਰਚਾ ਸਿਆਸੀ ਜਿਹੜੀ ਚਰਚਾ ਹੈ, ਖੁੰਡ ਚਰਚਾ ਜਾਂ ਉਹ ਅੰਦਰ ਇਹ ਵੀ ਹੈ, ਕਹਿੰਦੇ ਕਿ ਤਜਿੰਦਰ ਸਰਾਂ ਇਹ ਸਾਰੀਆਂ ਜਿਹੜੀਆਂ ਨੇ ਉਹ ਮੀਟਿੰਗਾਂ ਕਰਾਉਂਦੇ ਨੇ, ਟਾਈ ਅਪ ਕਰਾਉਂਦੇ ਨੇ ਕੇਂਦਰੀ ਲੀਡਰਸ਼ਿਪ ਦੇ ਨਾਲ। ਜਿਹੜਾ ਪਿਛਲਾ ਜਿਹੜੀ ਕੜੀ ਆ ਉਹ ਤਜਿੰਦਰ ਸਰਾਂ ਆ।
ਦੇਖੋ ਕੁਲਵਿੰਦਰ ਜੀ, ਇਸ ਤਰ੍ਹਾਂ ਵਾ, ਸਾਡੀ ਪਰਿਵਾਰ ਦੀ ਮੈਂ ਦੂਜੀ ਪੀੜ੍ਹੀ ਆ ਜਿਹੜੇ ਅਸੀਂ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜੇ ਹੋਏ ਆ।
ਹੂੰ
ਮੈਂ ਇੱਕ ਇੱਕ ਮਿੰਟ, ਇੱਕ ਇੱਕ ਪਲ ਆਪਣੀ ਪਾਰਟੀ ਭਾਰਤੀ ਜਨਤਾ ਪਾਰਟੀ ਨੂੰ ਸਟਰੈਂਥਨ ਕਰਨ ਦਾ ਕੰਮ ਕਰਦਾ। ਉਸ ਦੇ ਵਿੱਚ ਮੈਨੂੰ ਕਿਸੇ ਦੀ ਕੋਈ ਸੰਗ ਸ਼ਰਮ ਨਹੀਂ, ਮੈਨੂੰ ਕਿਸੇ ਦਾ ਕੋਈ ਡਰ ਭੈ ਨਹੀਂ।
ਹੂੰ
ਅਸੀਂ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਤਗੜਾ ਕਰ ਰਹੇ ਹਾਂ। ਦਿਨ ਦੁੱਗਣੀ ਰਾਤ ਚੌਗਣੀ ਸਾਡੀ ਪਾਰਟੀ ਤਗੜੀ ਹੋ ਰਹੀ ਆ, ਲੋਕ ਸਾਡੇ ਨਾਲ ਜੁੜ ਰਹੇ ਆ। ਇਸ ਗੱਲ ਨੂੰ ਤੁਸੀਂ ਵੀ ਭਲੀ ਭਾਂਤੀ ਜਾਣਦੇ ਹੋ ਤੇ ਇਸ ਗੱਲ ਨਾਲ ਇਹ ਦੂਜੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਵਾ, ਇਹ ਵੀ ਭਲੀ ਭਾਂਤੀ ਜਾਣਦੀਆਂ, ਜਿਸ ਵਜ੍ਹਾ ਦੇ ਨਾਲ ਇਸ ਡਰ ਦੇ ਮਾਹੌਲ ਦੇ ਨਾਲ ਉਹ ਇਸ ਤਰੀਕੇ ਦੀਆਂ ਓਛੀਆਂ ਹਰਕਤਾਂ ਕਰਦੇ ਆ, ਲਾਂਛਨ ਲਾਉਂਦੇ ਆ।
ਹੂੰ
ਤੇ ਮੈਂ ਸਮਝਦਾ ਵਾਂ ਕਿ ਇਸ ਤਰ੍ਹਾਂ ਦੀ ਰਾਜਨੀਤੀ ਉਹਨਾਂ ਨੂੰ ਨਹੀਂ ਕਰਨੀ ਚਾਹੀਦੀ।
ਇਹ ਜਿਹੜੀ ਤੁਹਾਡੀ ਮੀਟਿੰਗ ਹੋਈ ਸੀ, ਇਹ ਕਦੋਂ ਕੁ ਦੀ ਹੈ, ਜੇ ਮੈਂ ਉਹ ਜਾਣਨਾ ਚਾਹਾਂਗਾ ਤਰੀਕ ਜਾਂ ਕੋਈ ਸਾਲ?
ਇਹ ਚੌਦਾਂ ਸੈਪਟੰਬਰ ਦੀ ਗੱਲ ਆ, ਸ਼ਾਮ ਸਾਢੇ ਦਸ ਵਜੇ ਦੀ।
ਅੱਜ ਲੰਘੀ ਚੌਦਾਂ ਸਤੰਬਰ।
ਹਾਂਜੀ।
ਹੂੰ ਕਿਉਂਕਿ ਇਸੇ ਗੱਲ ਕਰਕੇ ਤਾਂ ਕਿਹਾ ਜਾ ਰਿਹਾ ਨਾ ਕਿ ਸ਼ਾਇਦ ਮੀਟਿੰਗ ਤਾਜ਼ਾ ਹੈ, ਕੋਈ ਉਵੇਂ ਗੱਠਜੋੜ ਦੀ ਚਰਚਾ, ਕੋਈ ਉਵੇਂ ਦੀ ਚਰਚਾ ਹੋਈ ਉਦੋਂ ਤੁਹਾਡੇ ਕੋਲੇ ਬਹਿ ਕੇ, ਕੋਈ ਪੋਲੀਟੀਕਲੀ ਗੱਲਬਾਤ ਹੋਈ?
ਨਹੀਂ ਨਹੀਂ, ਬਿਲਕੁਲ ਨਹੀਂ ਕੁਲਵਿੰ ਨਹੀਂ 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 ਕੁਲਵਿੰਦਰ ਜੀ, ਬਿਲਕੁਲ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਸੀਗੀ। ਕੰਪਲੀਟਲੀ ਗੱਲਬਾਤ ਜਿਹੜੀ ਆਪਣੀ ਆਪ ਆਪਸ ਦੇ ਵਿੱਚ ਇੱਕ ਦੂਜੇ ਨਾਲ ਜਾਣ ਪਛਾਣ ਦੇ ਵਿੱਚ ਜਿਹੜੀ ਗੱਲ ਹੁੰਦੀ ਆ।
ਹੂੰ
ਇੱਕ ਫੋਰਨ ਜਿਹੜਾ ਬਿਜ਼ਨਸਮੈਨ ਆਇਆ ਹੋਇਆ ਸੀਗਾ, ਉਹਦੀ ਇੱਥੇ ਕਾਫੀ ਇਨਵੈਸਟਮੈਂਟਸ ਹੈਗੀਆਂ ਵਾ ਪੰਜਾਬ ਦੇ ਵਿੱਚ, ਪੰਜਾਬ ਤੋਂ ਬਾਹਰ ਅਦਰ ਸਟੇਟਾਂ ਦੇ ਵਿੱਚ। ਆਲਰੇਡੀ ਉਹ ਦਸ ਬਾਰਾਂ ਹਜ਼ਾਰ ਇੰਪਲੋਈਜ਼ ਉਹਨਾਂ ਨੇ ਇੱਥੇ ਹਾਇਰ ਕੀਤਾ ਹੋਇਆ ਵਾ, I T ਦੀ ਉਹਨਾਂ ਦੀ ਵੱਡੀਆਂ ਕੰਪਨੀਆਂ ਵਾ ਅਤੇ ਪੰਜਾਬ ਦਾ ਬੜਾ ਬੱਚਾ ਉਹਨਾਂ ਕੋਲੇ ਕੰਮ ਕਰ ਰਿਹਾ ਵਾ, ਇੰਪਲੋਇਡ ਆ ਉਹਨਾਂ ਕੋਲੇ।
ਹੂੰ
ਅਤੇ ਇਸ ਦੇ ਉੱਤੇ ਕੋਈ ਵੀ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਸੀ ਹੈਗੀ। ਇਹ ਸਾਰਾ ਹੀ ਇੱਕ ਪਿਓਰ ਸਾਡੀ ਫੈਮਿਲੀ ਟਾਈਪ ਡਿਸਕਸ਼ਨਸ, ਕਾਰੋਬਾਰੀ ਡਿਸਕਸ਼ਨਸ ਸੀਗੇ, ਨਾ ਕਿ ਕੋਈ ਸਿਆਸੀ ਤੇ ਪੋਲੀਟੀਕਲੀ।
ਹੂੰ ਤਾਂ ਅੱਗੇ BJP ਕੀ ਸੋਚ ਰਹੀ ਆ ਪੰਜਾਬ ਨੂੰ ਲੈ ਕੇ? BJP ਦਾ ਕੀ ਪਲਾਨ ਆ? ਦੋ ਹਜ਼ਾਰ ਸਤਾਈ ਬਹੁਤ ਨੇੜੇ ਆ, ਉਹਨੂੰ ਲੈ ਕੇ ਕੀ ਪਲਾਨ ਆ?
ਕੁਲਵਿੰਦਰ ਜੀ, ਅਸੀਂ ਭਾਰਤੀ ਜਨਤਾ ਪਾਰਟੀ ਅੱਜ ਇੰਨੇ ਸਮਰੱਥ ਤੇ ਇੰਨੇ ਮਜ਼ਬੂਤ ਆ ਪੰਜਾਬ ਦੇ ਵਿੱਚ ਕਿ ਸਾਨੂੰ ਕਿਸੇ ਤੀਜੀ ਧਿਰ ਦੀ ਜ਼ਰੂਰਤ ਨਹੀਂ,
ਹੂੰ ਇਹੀ ਗੱਲ ਸੁਖਬੀਰ ਸਿੰਘ ਬਾਦਲ ਕਹਿੰਦੇ ਆ।
ਠੀਕ ਹੈ ਨਾ। ਉਹਨਾਂ ਦੀ ਤੇ ਜ਼ਮੀਨ, ਸਿਆਸੀ ਜ਼ਮੀਨ ਜਿਹੜੀ ਉਹਨਾਂ ਦੀ ਖਿਸਕ ਚੁੱਕੀ ਹੈ।
ਹੂੰ
ਉਹਨਾਂ ਨੂੰ ਤੇ ਲੋਕ ਥੜੇ ਨਹੀਂ ਚੜ੍ਹਨ ਦਿੰਦੇ। ਉਹਨਾਂ ਨੂੰ ਤੇ ਲੋਕ ਕੀ ਕੀ ਉਹਨਾਂ ਨੂੰ ਮਾਨ ਸਨਮਾਨ ਉਹਨਾਂ ਦਾ ਕਰਦੇ ਆ, ਤੁਹਾਨੂੰ ਭਲੀ ਭਾਂਤੀ ਪਤਾ ਸਾਡੇ ਨਾਲੋਂ ਜ਼ਿਆਦਾ।
ਹੂੰ ਬਹੁਤ ਸਾਰੀ ਚਰਚਾ ਇਹ ਵੀ ਚੱਲਦੀ ਹੈ ਕਿ ਕਹਿੰਦੇ ਕਿ ਜਿਹੜਾ ਨਵਾਂ ਅਕਾਲੀ ਦਲ ਬਣਿਆ ਉਹ ਵੀ ਕਿਤੇ ਨਾ ਕਿਤੇ BJP ਦੀ ਹੀ ਪਿੱਛੇ ਇੱਕ ਖੇਡ ਆ, ਖਾਸ ਕਰਕੇ ਕਹਿੰਦੇ ਰਹੇ ਸੁਖਬੀਰ ਬਾਦਲ, ਕਹਿੰਦੇ ਕਿ ਏਜੰਸੀਆਂ ਏਜੰਸੀਆਂ ਸ਼ਬਦ ਵਰਤਦੇ ਆ ਉਹ, ਕੇਂਦਰ ਕੇਂਦਰ ਦੀਆਂ ਕਹਿੰਦੇ ਏਜੰਸੀਆਂ ਨੇ ਇਹ ਸਾਰਾ ਜਿਹੜਾ ਇੱਕ ਨਵੀਂ ਅਕਾਲੀ ਦਲ ਖੜੀ ਕੀਤੀ ਆ, ਇਹਨਾਂ ਦੇ ਨਾਲ ਗੱਠਜੋੜ ਕਰਕੇ ਇਲੈਕਸ਼ਨ ਲੜਨਾ ਚਾਹੁੰਦੇ ਆ ਦੋ ਹਜ਼ਾਰ ਸਤਾਈ ਦੇ ਵਿੱਚ।
ਬਿਲਕੁਲ ਗਲਤ ਗੱਲ ਹੈ। ਨਵਾਂ ਜਿਹੜਾ ਅਕਾਲੀ ਦਲ ਬਣਿਆ ਵਾ, ਨਾ ਤੇ ਕਿਸੇ ਨੇ ਬਣਾਇਆ ਹੈ ਤੇ ਨਾ ਕਿਸੇ ਦੇ ਕਹਿਣ ਤੇ ਬਣਿਆ ਹੈ ਤੇ ਨਾ ਹੀ ਇਹਦੇ ਪਿੱਛੇ ਕੋਈ ਕਿਸੇ ਤਰ੍ਹਾਂ ਦੀ ਕਿਸੇ ਸਿਆਸੀ ਕੋਈ ਸਵਾਰਥ ਆ। ਉਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਨਵੇਂ ਅਕਾਲੀ ਦਲ ਨੂੰ ਚੁਣਿਆ ਹੈ, ਬਣਾਇਆ ਹੈ ਤੇ ਉਹਨਾਂ ਨੂੰ ਜਥੇਦਾਰ ਥਾਪਿਆ ਹੈ ਤੇ ਉਹਨਾਂ ਨੂੰ ਪ੍ਰਧਾਨ ਥਾਪਿਆ ਹੈ। ਇਹ ਪੰਜਾਬ ਦੇ ਲੋਕਾਂ ਨੇ ਥਾਪਿਆ।
ਹੂੰ
ਇਸ ਦੇ ਵਿੱਚ ਕਿਸੇ ਦਾ ਕੋਈ ਲੈਣਾ ਦੇਣਾ ਨਹੀਂ ਹੈ, ਕਿਸੇ ਸਿਆਸੀ ਜਮਾਤ ਦਾ ਕੋਈ ਲੈਣਾ ਦੇਣਾ ਨਹੀਂ ਹੈ। ਰਹੀ ਗੱਲ ਵਾਰ-ਵਾਰ ਇਹ ਗੱਲ ਟਾਰਗੇਟ ਕਰਨਾ ਕਿ ਜੀ ਏਜੰਸੀਆਂ ਦਾ ਕੰਮ ਹੈ, ਏਜੰਸੀਆਂ ਦੇ ਬੰਦੇ ਆ, ਫਲਾਣਾ ਹੈ, ਢਿੰਗੜਾ ਹੈ, ਇਹ ਇਹਨਾਂ ਦਾ ਇੱਕ ਨਾ ਆਪੇ ਤੋਂ ਬਾਹਰ ਹੋਏ ਹੋਏ ਆ।
ਹੂੰ ਹੂੰ
ਪਿਛਲੇ ਉੱਨੀ ਸੌ ਪੈਂਹਠ ਤੋਂ ਲੈ ਕੇ ਦੋ ਹਜ਼ਾਰ ਵੀਹ ਤੱਕ ਅਕਾਲੀ ਦਲ ਬਾਦਲ ਭਾਰਤੀ ਜਨਤਾ ਪਾਰਟੀ ਦੇ ਨਾਲ, ਉਸ ਤੋਂ ਪਹਿਲਾਂ ਜਨਸੰਘ ਦੇ ਨਾਲ ਮਿਲ ਕੇ ਬੈਠ ਕੇ ਪੰਜਾਬ 'ਚ ਸਰਕਾਰਾਂ ਬਣਾਉਂਦੇ ਰਹੇ, ਵਜ਼ੀਰੀਆਂ ਮਾਣਦੇ ਰਹੇ, ਆਪਦੇ ਸਿਰਫ ਪਰਿਵਾਰ 'ਚ ਹੀ ਵਜ਼ੀਰੀਆਂ ਮਾਣਦੇ ਰਹੇ, ਪਰਿਵਾਰ ਤੋਂ ਬਾਹਰ ਵਜ਼ੀਰੀ ਨਹੀਂ ਜਾਣ ਦਿੱਤੀ।
ਹੂੰ ਹੂੰ
ਉਦੋਂ ਤੱਕ ਤੇ ਕੋਈ ਇਹੋ ਜਿਹੀ ਗੱਲਬਾਤ ਨਹੀਂ ਸੀਗੀ। ਹੁਣ ਹੀ ਇਹਨਾਂ ਨੂੰ ਕਿਉਂ ਇਹੋ ਜਿਹੀਆਂ ਗੱਲਾਂ ਕਰਨ ਦਾ ਜਿਹੜਾ ਵਾ ਉਹ ਚਾਅ ਚੜ੍ਹਿਆ ਹੋਇਆ ਬਹੁਤ ਜ਼ਿਆਦਾ? ਇਹ ਬਿਲਕੁਲ ਗਲਤ ਤੇ ਇਹਨਾਂ ਦੀ ਇੱਕ ਵੱਖਵਾਦ ਤੇ ਪੱਖਵਾਦ ਵਾਲੀ ਰਾਜਨੀਤੀ ਆ, ਜਿਹਨੂੰ ਅਸੀਂ ਜਿਹਦਾ ਖੰਡਨ ਕਰਦੇ ਹਾਂ। ਇਕੱਲੇ ਅਸੀਂ ਨਹੀਂ, ਪੰਜਾਬ ਦਾ ਹਰ ਪਰਸਨ, ਪੰਜਾਬ ਦਾ ਹਰ ਵਾਸ਼ਿੰਦਾ, ਪੰਜਾਬ 'ਚ ਰਹਿਣ ਵਾਲਾ ਹਰ ਉਹ ਪਰਸਨ ਇਸ ਚੀਜ਼ ਨੂੰ ਚੰਗੀ ਤਰ੍ਹਾਂ ਸਮਝਦਾ ਹੈ ਕਿ ਇਹ ਇਹਨਾਂ ਦੀਆਂ ਘਟੀਆ ਚਾਲਾਂ ਤੇ ਦੂਜੇ ਤੇ ਲਾਂਛਨ ਲਾਉਣ ਦੀਆਂ ਜਿਹੜੀਆਂ ਆਦਤਾਂ ਵਾ ਪੁਰਾਣੀਆਂ, ਇਹ ਸਭ ਉਹ ਆ, ਇਸ ਤੋਂ ਵੱਧ ਕੁਛ ਵੀ ਨਹੀਂ।
ਕੀ ਭਵਿੱਖ ਦੇ ਵਿੱਚ ਕੋਈ ਕਿਸੇ ਵੀ ਪਾਰਟੀ ਨਾਲ, ਖੇਤਰੀ ਪਾਰਟੀ ਦੇ ਨਾਲ ਜਿਹੜਾ ਉਹ ਗੱਠਜੋੜ ਜਾਂ ਅਲਾਇੰਸ ਸੰਭਵ ਹੈਗਾ BJP ਦਾ?
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਅਸੀਂ ਅੱਜ ਦੀ ਤਰੀਕ 'ਚ ਆਪਣੇ ਆਪ 'ਚ ਹੀ ਇੰਨੇ ਸਮਰੱਥ ਹਾਂ ਕਿ ਅਸੀਂ ਆਪ ਹੀ ਦੋ ਹਜ਼ਾਰ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਇਕੱਲੀ ਲੜਨ ਜਾ ਰਹੀ ਆ, ਇੱਕ ਸੌ ਸਤਾਰਾਂ ਸੀਟਾਂ ਦੇ ਉੱਤੇ ਇਕੱਲੀ ਲੜਨ ਜਾ ਰਹੀ ਹੈ ਤੇ ਅਸੀਂ ਸਰਕਾਰ ਬਣਾਉਣ ਦੇ ਵਿੱਚ ਸਮਰੱਥ ਹਾਂ ਤੇ ਅਸੀਂ ਸਰਕਾਰ ਬਣਾਵਾਂਗੇ ਤੇ ਪੰਜਾਬ ਦੇ ਲੋਕ ਇਹ ਫਤਵਾ ਸਾਨੂੰ ਦੇਣ ਜਾ ਰਹੇ ਆ।
ਹੂੰ ਹੂੰ ਪਿਛਲੇ ਦਿਨਾਂ ਦੇ ਵਿੱਚ ਇੱਕ ਰਾਜਪੁਰੇ ਦੇ ਵਿੱਚ ਰੈਲੀ ਹੁੰਦੀ ਹੈ, ਰਵਨੀਤ ਬਿੱਟੂ ਕੇਂਦਰੀ ਰਾਜ ਮੰਤਰੀ ਨੇ, ਤੇ ਉਹਨਾਂ ਦੇ ਵੱਲੋਂ ਇੱਕ ਗੱਲ ਕਹੀ ਜਾਂਦੀ ਹੈ, ਕਹਿੰਦੇ ਕਿ ਜਿਹੜਾ ਉਸ ਜਮੇ ਜਦੋਂ ਕਿਸਾਨਾਂ ਦੀ ਮੂਵਮੈਂਟ ਚੱਲੀ, ਉਹ ਕਹਿੰਦੇ ਕਿ ਅਸੀਂ ਡਿਊਟੀ ਲਾਈ ਸੀ ਬੀਬਾ ਹਰਸਿਮਰਤ ਕੌਰ ਬਾਦਲ ਦੀ, ਭਾਜਪਾ ਨੇ, ਮਤਲਬ ਭਾਜਪਾ ਦਾ ਜ਼ਿਕਰ ਕਰਦੇ ਉਦੋਂ ਉਹ ਕਾਂਗਰਸ 'ਚ ਸੀ, ਕਹਿੰਦੇ ਕਿ ਡਿਊਟੀ ਲਗਾਈ ਗਈ ਸੀ, ਇਹਨਾਂ ਨੂੰ ਕਿਹਾ ਗਿਆ ਸੀ ਕਿ ਤੁਸੀਂ ਕਿਸਾਨਾਂ ਦੇ ਨਾਲ ਗੱਲਬਾਤ ਕਰੋ, ਉਸ ਤੋਂ ਬਾਅਦ ਅਸੀਂ ਇਹ ਜਿਹੜੇ ਬਿੱਲ ਆ ਲੈ ਕੇ ਆਵਾਂਗੇ। ਕਹਿੰਦੇ ਇਹਨਾਂ ਨੇ ਆਪਣੀ ਡਿਊਟੀ ਨਹੀਂ ਨਿਭਾਈ। ਕੀ ਉਹ ਗੱਲ ਕਰਕੇ ਇਹ ਜਿਹੜਾ BJP ਹਰਸਿਮਰਤ ਹੋਣਾਂ ਦੇ ਨਾਲ ਨਾਰਾਜ਼ ਹੈ?
ਦੇਖੋ, ਰਵਨੀਤ ਬਿੱਟੂ ਜੀ ਸਾਡੇ ਕੇਂਦਰੀ ਮੰਤਰੀ ਆ, BJP ਦੇ ਵਿੱਚ ਵੱਡਾ ਚਿਹਰਾ ਵਾ, BJP ਵਿੱਚ ਵੱਡਾ ਸਿੱਖ ਚਿਹਰਾ ਵਾ।
ਹੂੰ ਹੂੰ
ਉਹਨਾਂ ਨੇ ਜਿਹੜੀ ਗੱਲ ਕਹੀ ਆ ਬਿਲਕੁਲ ਫੈਕਟਸ ਦੇ ਨਾਲ ਤੇ ਤੱਥਾਂ ਦੇ ਆਧਾਰ ਤੇ ਕਹੀ ਆ, ਕੋਈ ਹਵਾ ਦੇ ਵਿੱਚ ਬੋਲੀ ਹੋਈ ਗੱਲ ਨਹੀਂ ਗੀ।
ਹੂੰ
ਇਹ ਗੱਲ ਉਹਨਾਂ ਦੀ ਬਿਲਕੁਲ ਸੱਚ ਹੈ ਕਿ ਅਕਾਲੀ ਦਲ ਬਾਦਲ ਨੇ ਕੇਂਦਰ ਨੂੰ ਗੁੰਮਰਾਹ ਕੀਤਾ ਕਿਸਾਨੀ ਬਿੱਲਾਂ ਨੂੰ ਲੈ ਕੇ, ਜਿਹਦਾ ਖਾਮਿਆਜਾ ਅੱਜ ਇਹ ਆਪ ਭੁਗਤ ਰਹੇ ਆ।
BJP ਨੂੰ ਨਹੀਂ ਭੁਗਤਣਾ ਪਿਆ?
BJP ਨੇ ਜਦੋਂ ਕਿਸਾਨਾਂ ਨੇ ਕਹਿ ਦਿੱਤਾ ਵੀ ਸਾਨੂੰ ਇਹ ਪਸੰਦ ਨਹੀਂ ਹੈਗੇ, ਨਾ ਮਨਜ਼ੂਰ ਹੈ ਸਾਨੂੰ,
ਹੂੰ
ਤੇ ਕੇਂਦਰ ਸਰਕਾਰ ਨੇ ਆਪਣਾ ਫੈਸਲਾ ਬਦਲ ਲਿਆ, ਕਹਿੰਦੇ ਠੀਕ ਆ।
ਪਰ ਜੋ ਕੁਝ ਨੁਕਸਾਨ ਹੋਇਆ, ਜਿਹੜਾ ਇੰਨਾ ਸਮਾਂ ਕਿਸਾਨ ਉੱਥੇ ਬੈਠੇ ਰਹੇ, ਬਹੁਤ ਸਾਰੇ ਕਿਸਾਨਾਂ ਦੀ ਮੌਤ ਹੋਈ, ਉਹਦਾ ਜ਼ਿੰਮੇਵਾਰ ਕੌਣ ਆ ਫਿਰ?
ਦੇਖੋ, ਇਹਦੇ ਵਿੱਚ ਨਾ ਇਹਦੇ ਪਿੱਛੇ ਕਈ ਤਰ੍ਹਾਂ ਦੀਆਂ ਸਿਆਸੀ ਤਾਕਤਾਂ ਸੀਗੀਆਂ ਜਿਨ੍ਹਾਂ ਨੇ ਉਸ ਟਾਈਮ ਤੇ ਲੋਕਾਂ ਨੂੰ, ਕਿਸਾਨਾਂ ਨੂੰ ਗੁੰਮਰਾਹ ਕੀਤਾ। ਕਿਸਾਨ ਜਥੇਬੰਦੀਆਂ ਜਿਹੜੀਆਂ ਵਾ ਉਹ ਵੀ ਸਿਆਸੀ ਤੌਰ ਦੇ ਉੱਤੇ ਚੱਲਦੀਆਂ ਅੱਜ ਕੱਲ੍ਹ, ਤੁਹਾਨੂੰ ਪਤਾ ਹੋਣਾ ਜੀ, ਆਹ ਕਿਸਾਨ ਜਥੇਬੰਦੀਆਂ ਜਿਹੜੀਆਂ ਵਾ ਇਹ ਇਸ ਸਿਆਸੀ ਪਾਰਟੀ ਨਾਲ, ਸਿਆਸੀ ਜਮਾਤ ਨਾਲ ਸੰਬੰਧ ਰੱਖਦੀਆਂ, ਆਹ ਕਿਸਾਨ ਜਥੇਬੰਦੀਆਂ ਫਲਾਣੀ ਸਿਆਸੀ ਜਮਾਤ ਨਾਲ ਸੰਬੰਧ ਰੱਖਦੀਆਂ। ਇਸ ਕਰਕੇ ਉਹ ਸਿਆਸਤ ਤੋਂ ਪ੍ਰੇਰਿਤ ਅੰਦੋਲਨ ਬਣ ਗਿਆ ਸੀਗਾ ਜੀ।
ਹੂੰ ਕੋਈ ਜਥੇਬੰਦੀ BJP ਨਾਲ ਵੀ ਸੰਬੰਧ ਰੱਖਦੀ ਪੰਜਾਬ ਦੀ?
ਅਸੀਂ ਅੱਜ ਤੱਕ ਕਦੀ ਇਸ ਤਰ੍ਹਾਂ ਦੀ ਗੰਦੀ ਰਾਜਨੀਤੀ ਜਾਂ ਘਟੀਆ ਰਾਜਨੀਤੀ ਨਹੀਂ ਕੀਤੀ। ਸਾਡੀਆਂ ਗਾਈਡਲਾਈਨਸ ਬੜੀਆਂ ਕਲੀਅਰ ਆ, ਅਸੀਂ ਸਭ ਨੂੰ ਨਾਲ ਲੈ ਕੇ ਚੱਲਦੇ ਹਾਂ।
ਹੂੰ
ਸਾਡਾ ਤੇ ਨਾਅਰਾ ਹੈ ਸਬਕਾ ਸਾਥ ਸਬਕਾ ਵਿਕਾਸ।
ਹੂੰ
ਸੋ ਸਾਡੇ ਵਿੱਚ ਇਸ ਤਰ੍ਹਾਂ ਦੀ ਕੋਈ ਗੁੰਜਾਇਸ਼ ਹੀ ਨਹੀਂ ਹੈਗੀ ਕਿ ਅਸੀਂ ਇਸ ਤਰੀਕੇ ਦੀ ਆਪਣੇ ਪਰਸਨਲ ਸਵਾਰਥ ਦੇ ਲਈ ਇਸ ਤਰ੍ਹਾਂ ਦੀ ਘਟੀਆ ਰਾਜਨੀਤੀ ਕਰੀਏ।
ਜਿਹੜੇ BJP ਦੇ ਵਿੱਚ ਲੀਡਰ ਜਾ ਰਹੇ ਨੇ, ਬਹੁਤ ਸਾਰੇ ਲੀਡਰ ਗਏ, ਖਾਸ ਕਰਕੇ ਸਿੱਖ ਚਿਹਰੇ ਦੀ ਤੁਸੀਂ ਵੀ ਜ਼ਿਕਰ ਕੀਤਾ ਕਿ ਰਵਨੀਤ ਬਿੱਟੂ ਹੁਣਾਂ ਨੂੰ ਲੈ ਕੇ ਸਿੱਖ ਵੀ ਉਹ ਸਿੱਖ ਚਿਹਰਾ ਨੇ, ਬਹੁਤ ਸਾਰੇ ਕਿਹਾ ਜਾ ਰਿਹਾ ਕਿ BJP ਸਿੱਖ ਚਿਹਰੇ ਲਿਆ ਰਹੀ ਹੈ। ਬਹੁਤ ਸਾਰੇ ਪੁਰਾਣੇ ਜਿਹੜੇ ਲੀਡਰ ਨੇ ਉਹ ਜਾਂ ਟਕਸਾਲੀ ਜਿਹੜੇ ਭਾਜਪਾਈ ਨੇ, ਉਹਨਾਂ ਨੂੰ ਪਿੱਛੇ ਕੀਤਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਜਿਹੜੇ ਸਿੱਖ ਵੋਟਰ ਨੇ ਉਹਨਾਂ ਨੂੰ ਫੋਕਸ ਕਰਨਾ ਚਾਹੁੰਦੀ BJP.
ਬਿਲਕੁਲ ਗਲਤ ਗੱਲ ਹੈ ਕੁਲਵਿੰਦਰ ਜੀ। ਇਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੇ ਨਾਲ ਅੱਜ ਪੰਜਾਬ ਦਾ ਹਰ ਨਾਗਰਿਕ, ਹਰ ਬੰਦਾ ਜੁੜਨਾ ਚਾਹੁੰਦਾ ਹੈ, ਉਹ ਜੁੜ ਰਹੇ ਆ, ਉਹਨਾਂ ਦਾ welcome ਹੈ।
ਹੂੰ
ਉਹਦੇ ਵਿੱਚ ਇਕੱਲੇ ਸਿੱਖ ਹੀ ਨਹੀਂ, ਪੰਜਾਬ ਦੇ ਵਿੱਚ ਰਹਿੰਦੇ ਸਿੱਖ, ਨਾਨ ਸਿੱਖ ਸਾਰੇ ਲੋਕ ਜੁੜ ਰਹੇ, ਸਾਰਿਆਂ ਦਾ welcome ਹੈ। ਰਹੀ ਗੱਲ ਤੁਸੀਂ ਕਹਿੰਦੇ ਹੋ ਵੀ ਸਿੱਖ ਵੋਟਰਾਂ ਨੂੰ ਲੁਭਾਉਣ ਵਾਸਤੇ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਜਾਂ ਗੱਲ ਕਰ ਰਹੇ ਹਾਂ, ਇਸ ਤਰ੍ਹਾਂ ਦੀ ਵੀ ਕੋਈ ਗੱਲ ਨਹੀਂ ਹੈਗੀ। ਅੱਜ ਪੰਜਾਬ ਦਾ ਜਿਹੜਾ ਸਿੱਖ ਹੈ ਉਹ ਸਮਝਦਾਰ ਹੈ, ਉਹਨੂੰ ਪਤਾ ਹੈ ਕਿ ਪੰਜਾਬ ਦੀ ਭਲਾਈ ਕਿਵੇਂ ਹੈ, ਪੰਜਾਬ ਦਾ ਭਲਾ ਕਿਵੇਂ ਹੋ ਸਕਦਾ ਹੈ। ਪੰਜਾਬ ਦੇ ਲੋਕ ਚਾਹੁੰਦੇ ਆ ਭਾਜਪਾ ਦੀ ਸਰਕਾਰ, ਪੰਜਾਬ ਦੇ ਲੋਕ ਚਾਹੁੰਦੇ ਆ ਕਿ ਕੇਂਦਰ ਹੀ ਪੰਜਾਬ ਦਾ ਭਲਾ ਕਰ ਸਕਦਾ ਹੈ। ਜੋ ਪੰਜਾਬ ਦੇ ਵਿੱਚ ਜਿੰਨੀਆਂ ਆਪਦਾਵਾਂ ਚੱਲ ਰਹੀਆਂ ਵਾ, ਜਿਹਦੇ ਵਿੱਚ ਤੁਸੀਂ ਲਾ ਲਓ ਡਰੱਗ ਦੀ ਆਪਦਾ ਵਾ, ਮਾਈਗ੍ਰੇਸ਼ਨ ਦੀ ਆ, ਪੰਜਾਬ ਦੇ ਵਿੱਚ ਗੈਂਗਸਟਰਿਜ਼ਮ ਦੀ ਆ, ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਜਿਹੜੀ ਨਾਕਾਮੀ ਸਰਕਾਰ ਨੇ ਜਤਾਈ ਹੈਗੀ ਆ ਸਟੇਟ ਗਵਰਨਮੈਂਟ ਨੇ, ਇਹਨੂੰ ਜੇ ਕੋਈ ਠੀਕ ਕਰ ਸਕਦਾ ਤੇ ਸਿਰਫ ਕੇਂਦਰ ਸਰਕਾਰ ਕਰ ਸਕਦੀ ਆ।
ਹੂੰ ਹੂੰ
ਇਸ ਕਰਕੇ ਲੋਕ ਜੁੜ ਰਹੇ ਆ, ਅਸੀਂ ਉਹਨਾਂ ਦਾ welcome ਕਰਦੇ ਹਾਂ।
ਹੂੰ
ਤਾਂ ਅਸੀਂ ਤਾਂ ਦਿਨੋਂ ਦਿਨ, ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ, ਅਸੀਂ ਤਾਂ ਘੰਟਿਆਂ ਬੱਧੀ ਮਜ਼ਬੂਤ ਹੋ ਰਹੇ ਹਾਂ। ਦੋ ਹਜ਼ਾਰ ਸਤਾਈ 'ਚ ਅਸੀਂ ਸਰਕਾਰ ਬਣਾਵਾਂਗੇ।
ਕਿਵੇਂ? ਮਤਲਬ ਜਿਵੇਂ ਪਿਛਲੇ ਸਮੇਂ ਦੇ ਵਿੱਚ ਬਹੁਤ ਸਾਰੀ ਚਰਚਾ ਚੱਲਦੀ ਰਹੀ ਕਿ BJP ਸ਼ਹਿਰੀ ਵੋਟਰ ਤਾਂ BJP ਨਾਲ ਹੈਗਾ, ਪਰ ਜਿਹੜਾ ਪਿੰਡਾਂ ਵਾਲਾ ਵੋਟਰ ਹੈ ਖਾਸ ਕਰਕੇ ਉਹ ਅੰਦੋਲਨ ਤੋਂ ਬਾਅਦ ਜਿਹੜਾ ਹੈ ਬਹੁਤ ਸਾਰੀ ਨਿਰਾਸ਼ਾ ਜਿਹੜੀ ਉਹ ਵੋਟਰਾਂ ਦੇ ਵਿੱਚ ਹੈਗੀ, ਖਾਸ ਕਰਕੇ ਜਿਹੜਾ ਪੇਂਡੂ ਵੋਟਰ ਹੈ BJP ਨੂੰ ਲੈ ਕੇ।
ਕੁਲਵਿੰਦਰ ਜੀ ਬਿਲਕੁਲ ਨਹੀਂ, ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਮੈਂ ਵੀ ਪਿੰਡਾਂ ਤੋਂ ਤਾਲੁਕਾਤ ਰੱਖਦਾ।
ਹੂੰ
ਸਾਡੇ ਪਰਿਵਾਰ, ਸਾਡੇ ਰਿਸ਼ਤੇਦਾਰੀਆਂ ਸਾਰੀਆਂ ਪਿੰਡਾਂ ਦੀਆਂ, ਸਾਡੀਆਂ ਤਾਂ ਸ਼ਹਿਰੀ ਹੈ ਹੀ ਬਹੁਤ ਘੱਟ ਆ।
ਹੂੰ
ਬਿਲਕੁਲ ਇਹ ਗਲਤ ਗੱਲ ਹੈ। ਪਿੰਡਾਂ ਦੇ ਲੋਕ ਅੱਜ ਸਾਨੂੰ ਸਗੋਂ ਸਭ ਤੋਂ ਜ਼ਿਆਦਾ ਪਿਆਰ ਕਰਦੇ ਆ, ਸਭ ਤੋਂ ਜ਼ਿਆਦਾ ਸਤਿਕਾਰ ਸਾਨੂੰ ਦਿੰਦੇ ਆ। ਕਹਿੰਦੇ ਵੀ ਜੇ ਸਾਨੂੰ ਬਚਾ ਸਕਦੀ ਹੈ ਤੇ ਭਾਜਪਾ ਬਚਾ ਸਕਦੀ ਆ। ਇਹ ਗਲਤ ਹੈ, ਇਹ ਗੱਲ ਕਹਿਣੀ ਗਲਤ ਹੈ। ਜਿਹੜੀ ਇਸ ਤਰ੍ਹਾਂ ਦੇ ਪਹਿਲਾਂ ਜਿਹੜੇ ਵਿਰੋਧ ਸਹੀ ਗਏ ਕਿ ਭਾਜਪਾ ਦਾ ਪਿੰਡਾਂ 'ਚ ਵਿਰੋਧ ਹੈ, ਉਹ ਭਾਜਪਾ ਦਾ ਪਿੰਡਾਂ 'ਚ ਵਿਰੋਧ ਨਹੀਂ ਸੀਗਾ, ਉਹ ਭਾਜਪਾ ਦਾ ਆਰਗੇਨਾਈਜ਼ਡ ਕੀਤਾ ਹੋਇਆ ਦੂਜੀਆਂ ਪਾਰਟੀਆਂ ਵੱਲੋਂ ਵਿਰੋਧ ਕਰਾਇਆ ਜਾਂਦਾ ਸੀਗਾ।
ਹੂੰ
ਉਹ ਆਰਗੇਨਾਈਜ਼ਡ ਵਿਰੋਧ ਸੀਗੇ, ਜਿਹੜੇ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈਗਾ ਹੁਣ।
ਪੰਜਾਬ ਇੱਕ BJP ਨਾਲ ਜਦੋਂ BJP ਦੀ ਚਰਚਾ ਚੱਲਦੀ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ BJP ਕਿਵੇਂ ਲੜੂਗੀ, ਤਾਂ ਉਦੋਂ ਨਾਲ ਨਾਲ ਚਰਚਾ ਇਹ ਵੀ ਚੱਲਦੀ ਹੈ, ਕਹਿੰਦੇ ਕਿ ਜਿਹੜਾ ਸਿੱਖ ਇਸ਼ੂ ਆ, ਸਿੱਖ ਇਸ਼ੂ ਬੰਦੀ ਸਿੰਘਾਂ ਦਾ ਇਸ਼ੂ ਆ, ਪਿਛਲੇ ਦਿਨਾਂ ਦੇ ਵਿੱਚ ਰਵਨੀਤ ਬਿੱਟੂ ਹੋਣੀ ਉਸ ਇਸ਼ੂ ਨੂੰ ਐਡਰੈਸ ਕਰਦੇ ਰਹੇ ਖਾਸ ਕਰਕੇ, ਤਾਂ ਉਹ ਇਸ਼ੂ ਦੇ ਉੱਤੇ ਭਾਜਪਾ ਕੀ ਸੋਚ ਰਹੀ ਹੈ? ਕਿਉਂਕਿ ਪਿਛਲੇ ਸਮੇਂ ਦੇ ਵਿੱਚ ਵਾਅਦਾ ਵੀ ਜਿਹੜਾ ਅਮਿਤ ਸ਼ਾਹ ਹੋਣਾ ਨੇ ਕੀਤਾ ਸੀ ਉਸ ਗੱਲ ਦੇ ਉੱਤੇ।
ਬਿਲਕੁਲ ਸਾਡਾ ਸਟੈਂਡ ਕਲੀਅਰ ਆ। ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਜਿਹੜਾ ਵਾਅਦਾ ਕੀਤਾ ਸੀਗਾ ਉਹ ਅਸੀਂ ਨਿਭਾ ਰਹੇ ਹਾਂ।
ਬੰਦੀ ਸਿੱਖਾਂ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ, ਮੈਕਸਿਮਮ ਬੰਦੀ ਸਿੱਖ ਜਿੰਨੇ ਆ ਉਹ ਅੱਜ ਕੁਝ ਲੋਕ ਪਰੋਲ ਤੇ ਬਾਹਰ ਆ, ਕੁਝ ਲੋਕ ਪਰਮਾਨੈਂਟ ਬੇਲ ਦੇ ਉੱਤੇ ਬਾਹਰ ਆ।
ਹੂੰ
ਜਿਹੜੇ ਲੋਕਾਂ ਦਾ ਕੋਈ ਟ੍ਰਾਇਲ ਪੈਂਡਿੰਗ ਹੈ, ਉਹ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਜਿਹੜਾ ਮਸਲਾ ਫਸਿਆ ਹੋਇਆ ਵਾ, ਉਹ ਕਾਨੂੰਨੀ ਪ੍ਰਕਿਰਿਆ ਦੇ ਨਾਲ ਹੱਲ ਹੋਣਾ ਹੈ, ਉਹ ਕਾਨੂੰਨੀ ਪ੍ਰੋਸੈਸ ਦੇ ਨਾਲ ਹੀ ਹੱਲ ਹੋਣਾ ਹੈ।
ਹੂੰ ਹੂੰ
ਤੇ
ਪਰ ਜਿਹੜਾ ਸਰਕਾਰਾਂ ਦੇ ਹੱਥ 'ਚ ਉਹ ਹੱਲ ਹੋ ਜੂ?
ਬਿਲਕੁਲ, ਉਹ ਆਲਰੇਡੀ ਕਰ ਦਿੱਤਾ ਗਿਆ ਹੈ,
ਕਿਹੜੀ ਦਾ ਜ਼ਿਕਰ ਕਰ ਰਹੇ ਹੋ?
ਆਲਰੇਡੀ ਹੱਲ ਕਰ ਕਰ ਦਿੱਤਾ ਗਿਆ ਹੈ।
ਕਿਹੜੇ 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 ਕਰਤੇ ਮਤਲਬ?
ਤੁਸੀਂ ਮੈਨੂੰ ਦੱਸੋ ਕਿਹੜਾ ਐਸਾ ਐਸਾ ਤੁਸੀਂ ਬੰਦੀ ਸਿੱਖ ਦਾ ਜ਼ਿਕਰ ਕਰਦੇ ਹੋ ਜਿਹੜੇ ਅੱਜ ਬਾਹਰ ਨਹੀਂ ਹੈਗੇ? ਜਾਂ ਤੇ ਮੈਕਸਿਮਮ ਪੈਰੋਲ ਦੇ ਉੱਤੇ ਬਾਹਰ ਹੈ ਜਾਂ
ਮਤਲਬ ਜਿਨ੍ਹਾਂ ਨੇ ਜਿਨ੍ਹਾਂ ਨੇ ਉਮਰ ਕੈਦ ਦਾ, ਜਿਨ੍ਹਾਂ ਜਿੰਨੀ ਮਤਲਬ ਸਜ਼ਾ ਹੋਈ ਸੀ ਉਹ ਪੂਰੀ ਕਰ ਲਈ, ਕਿ ਉਹਨਾਂ ਨੂੰ ਛੱਡਿਆ ਜਾਊਗਾ?
ਬਿਲਕੁਲ ਬਿਲਕੁਲ, ਇਹ ਭਾਰਤੀ ਜਨਤਾ ਪਾਰਟੀ ਦਾ ਸਟੈਂਡ ਕਲੀਅਰ ਇਸ ਮਾਮਲੇ ਦੇ ਉੱਤੇ। ਜਿਨ੍ਹਾਂ ਦੀ ਸਜ਼ਾ ਪੂਰੀ ਹੋ ਚੁੱਕੀ ਆ ਉਹਨਾਂ ਨੂੰ ਬਿਲਕੁਲ ਰਿਹਾ ਕੀਤਾ ਜਾਊਗਾ, ਛੱਡਿਆ ਜਾਊਗਾ। ਤੇ ਉਹ ਵੀ ਅੱਜ ਉਹ ਲੋਕ ਵੀ ਜਿਹੜੇ ਆ ਉਹ ਪਰੋਲ ਦੇ ਉੱਤੇ ਬਾਹਰ ਆ ਜਾਂ ਪਰਮਾਨੈਂਟ ਬੇਲਾਂ ਦੇ ਉੱਤੇ ਬਾਹਰ ਆ। ਜਿਹੜੇ ਕੋਈ ਟਰਾਇਲ ਜਾਂ ਕੇਸਸ ਜਿਹੜੇ ਕੋਈ ਪੈਂਡਿੰਗ ਸੀਗੇ ਉਹਨਾਂ ਦੀਆਂ, ਉਹ ਸਪੀਡ ਪ੍ਰੋਸੈਸ ਕਰਕੇ, ਰਸ਼ ਪ੍ਰੋਸੈਸ ਕਰਕੇ ਉਹਨੂੰ ਜਲਦੀ ਤੋਂ ਜਲਦੀ ਖਤਮ ਕੀਤਾ ਜਾਏਗਾ।
ਠੀਕ ਹੈ ਸਰਾਂ ਸਾਹਿਬ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ ਜੀ।
Thank you so much Kulwinder ji.
ਤਾਂ ਇਹ ਸਨ ਤਜਿੰਦਰ ਸਿੰਘ ਸਰਾਂ। ਪੂਰੇ ਖਾਸ ਕਰਕੇ ਉਹ ਮੁਲਾਕਾਤ ਜਿਸ ਦੀ ਤਸਵੀਰਾਂ ਅਕਾਲੀ ਦਲ ਦੇ ਵੱਲੋਂ ਵਾਇਰਲ ਕੀਤੀਆਂ ਜਾਂਦੀਆਂ ਉਸ ਦੇ ਉੱਤੇ ਤੇ ਪੰਜਾਬ ਨੂੰ ਲੈ ਕੇ ਦੋ ਹਜ਼ਾਰ ਸਤਾਈ ਦੇ ਵਿੱਚ ਕੀ ਕੁਝ ਰੋਡ ਮੈਪ ਜਾਂ ਪਲੈਨਿੰਗ ਆ ਭਾਜਪਾ ਦੀ, ਉਸ ਦੇ ਉੱਤੇ ਗੱਲਬਾਤ ਕੀਤੀ ਹੈ। ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ the Punjabi link ਦੇ ਨਾਲ।